ਸਿੱਖ ਕਦੇ ਵੀ ਕਿਸੇ ਸ਼ਗਨ ਦਾ, ਅਪਸ਼ਗਨ ਦਾ ਵਹਿਮ ਭਰਮ ਨਹੀਂ ਕਰਦਾ। ਸਿੱਖ ਤਾਂ ਗੁਰੂ ਦੇ ਅੱਗੇ ਅਰਦਾਸ ਕਰਦਾ ਹੈ। ਸਿੱਖ ਦੇ ਲਈ ਕੋਈ ਸਮਾਂ ਮਾੜਾ ਨਹੀਂ ਹੁੰਦਾ, ਕੋਈ ਗ੍ਰਹਿ ਨਛੱਤਰਾਂ ਨੂੰ ਇਹ ਮੰਨਦਾ ਨਹੀਂ ਹੈ। ਸਿੱਖ ਦੇ ਲਈ ਉਹ ਸਮਾਂ ਬੜਾ ਚੰਗਾ ਹੈ ਜਦੋਂ ਇਹ ਆ ਕੇ ਗੁਰੂ ਦੇ ਦਰਸ਼ਨ ਕਰਦਾ ਹੈ, ਤੇ ਜਦੋਂ ਇਹਨੂੰ ਗੁਰੂ ਭੁੱਲ ਜਾਂਦਾ ਹੈ, ਉਹ ਸਮਾਂ ਬੜਾ ਮਾੜਾ ਹੈ, ਮਾੜਾ ਹੈ। ਤੇ ਸਤਿਗੁਰੂ ਕਹਿੰਦੇ, ਨਾਨਕ ਸੋਈ ਦਿਨਸ ਸੁਹਾਵੜਾ, ਜਿਤ ਪ੍ਰਭ ਆਵੇ ਚਿੱਤ, ਜਿਤ ਦਿਨ ਵਿਸਰੇ ਪਾਰ ਬ੍ਰਹਮ ਫਿੱਟ ਭੁਲੇਰੀ ਰੁੱਤ। ਸਿੱਖ ਗੁਰੂ ਤੇ ਭਰੋਸਾ ਰੱਖ ਕੇ ਗੁਰੂ ਦੇ ਅੱਗੇ ਅਰਦਾਸ ਕਰਦਾ ਹੈ। ਗੁਰੂ ਅਰਜਨ ਸਾਹਿਬ ਜੀ ਦਾ ਇੱਕ ਪਾਵਨ ਬਚਨ ਹੈ। ਮਹਾਰਾਜ ਕਹਿੰਦੇ, ਸਿੱਖ ਆਨੰਦ ਪੰਡਤ ਦੇਖੇ ਐਸੇ, ਗ੍ਰਹਿ ਚਿਤਵਾਰ ਨਾ ਜਾਣਤ ਕੈਸੇ, ਏਕ ਭਰੋਸਾ ਪ੍ਰਭ ਕਾ ਪਾਏ, ਤਿਆਗ ਲਗਨ ਅਰਦਾਸ ਕਰਾਏ। ਕਿ ਗੁਰੂ ਦਾ ਸਿੱਖ ਹੈ, ਗ੍ਰਹਿ ਨਛੱਤਰ ਇਹਨਾਂ ਨੂੰ ਨਾ ਮੰਨਦਾ ਹੋਵੇ, ਤੇ ਗੁਰੂ ਦਾ ਸਿੱਖ ਕਿਸੇ ਵੀ ਸਮੇਂ ਦਾ ਵਹਿਮ ਭਰਮ ਨਾ ਕਰੇ, ਸਭ ਕੁਝ ਤਿਆਗ ਕੇ ਗੁਰੂ ਦੇ ਅੱਗੇ ਖਲੋ ਕੇ ਅਰਦਾਸ ਕਰੇ। ਤੇ ਜਦੋਂ ਅਰਦਾਸ ਕਰਦਾ ਨਾ, ਤੇ ਫਿਰ ਮਹਾਰਾਜ ਇਸ ਗੱਲ ਦੀ ਗਵਾਹੀ ਭਰਦੇ ਨੇ ਕਿ ਸਿੱਖਾ, ਆਪਣੇ ਕਾਰਜ ਨੂੰ ਕਰਨ ਤੋਂ ਪਹਿਲਾਂ ਜਦੋਂ ਤੂੰ ਗੁਰੂ ਦੇ ਅੱਗੇ ਖੜ ਕੇ ਅਰਦਾਸ ਕਰੇਗਾ ਨਾ, ਗੁਰੂ ਸਹਾਈ ਹੋਏਗਾ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸਤ ਸਾਖੀਐ। ਇਸ ਕਰਕੇ ਸਿੱਖ ਕਿਸੇ ਸਮੇਂ ਨੂੰ ਮਾੜਾ ਨਹੀਂ ਗਿਣਦਾ ਕਿ ਜੀ ਮਾੜਾ ਹੈ। ਮਾੜਾ ਤਾਂ ਉਹ ਸਮਾਂ ਹੈ ਜਦੋਂ ਇਹਨੂੰ ਗੁਰੂ ਭੁੱਲ ਜਾਂਦਾ ਹੈ, ਰੱਬ ਭੁੱਲ ਜਾਂਦਾ ਹੈ। ਚੰਗਾ ਉਹ ਸਮਾਂ ਹੈ ਜਦੋਂ ਇਹ ਗੁਰੂ ਨੂੰ ਚੇਤੇ ਕਰਦਾ ਹੈ, ਰੱਬ ਨੂੰ ਚੇਤੇ ਕਰਦਾ ਹੈ। ਇਸ ਕਰਕੇ ਇਹ ਕਿਸੇ ਸ਼ਗਨਾਂ ਅਪਸ਼ਗਨਾਂ ਨੂੰ ਨਹੀਂ ਮੰਨਦਾ। ਮਹਾਰਾਜ ਕਹਿੰਦੇ, ਸਗਨ ਅਪਸ਼ਗਨ ਤਿਸ ਕੋ ਲਾਗੈ ਜਿਸ ਚੀਤ ਨਾ ਆਵੇ। ਕਹਿੰਦੇ ਸ਼ਗਨ ਅਪਸ਼ਗਨ ਤੋਂ ਉਹ ਬੰਦੇ ਮੰਨਦੇ ਹੁੰਦੇ ਨੇ ਜਿਹੜੇ ਰੱਬ ਨੂੰ ਚੇਤੇ ਨਹੀਂ ਕਰਦੇ। ਜਿਹੜੇ ਰੱਬ ਨੂੰ ਚੇਤੇ ਕਰਦੇ ਨੇ ਉਹ ਸ਼ਗਨ ਅਪਸ਼ਗਨਾਂ 'ਚ ਨਹੀਂ ਪੈਂਦੇ ਕਿ ਜੀ ਹੁਣ ਸ਼ਗਨ ਹੋ ਗਿਆ, ਹੁਣ ਅਪਸ਼ਗਨ ਹੋ ਗਿਆ, ਇਹ ਨਹੀਂ ਮੰਨਦੇ ਹੁੰਦੇ ਉਹ ਕਦੇ। ਪਰ ਮਾਫ ਕਰਨਾ, ਅਸੀਂ ਸਿੱਖ ਹੋ ਕੇ ਵੀ ਮੰਨਦੇ ਹਾਂ। ਜਦੋਂ ਕਿਸੇ ਦੇ ਘਰ ਅਸੀਂ ਅਖੰਡ ਪਾਠ ਸਾਹਿਬ ਆਰੰਭ ਕਰਨਾ ਹੁੰਦਾ ਨਾ, ਫਿਰ ਉਹ ਵੀ ਕਈ ਵਾਰ ਇਸ ਤਰ੍ਹਾਂ ਦਾ ਵਹਿਮ ਭਰਮ ਕਰਨ ਲੱਗ ਜਾਂਦੇ ਕਿ ਭਾਈ ਸਾਹਿਬ ਜੀ ਅਜੇ ਪੌਣ ਹੈ, ਸਵਾਏ ਤੇ ਆਰੰਭ ਕਰਦੇ ਹੋ ਤੁਸੀਂ। ਮੰਨ ਲਓ ਗ੍ਰੰਥੀ ਸਿੰਘ ਕਹਿ ਰਹੇ ਨੇ ਇਹਦੀ ਪੌਣੇ ਕੁ ਦਸ ਹੋ ਗਏ ਨੇ, ਹੁਣ ਆਪਾਂ ਅਖੰਡ ਪਾਠ ਸਾਹਿਬ ਆਰੰਭ ਕਰਨਾ, ਆਰੰਭ ਕਰ ਦਈਏ ਜੀ, ਆਨੰਦ ਸਾਹਿਬ ਦੀਆਂ ਛੇ ਪੌੜੀਆਂ ਆਰੰਭ ਕਰੀਏ ਜੀ ਅਸੀਂ। ਫਿਰ ਕਈ ਵਾਰ ਅਸੀਂ ਇਸ ਗੱਲ ਦਾ ਵਹਿਮ ਭਰਮ ਕਰਦੇ ਕਿ ਪੌਣੇ ਕੁ ਦਸ ਵਜੇ ਪੌਣ ਪੈ ਗਏ।
ਗੁਰੂ ਤੇ ਭਰੋਸਾ ਨਹੀਂ ਕਿ ਭਾਈ ਤੈਨੂੰ ਜਿਸ ਗੁਰੂ ਦਾ ਅਖੰਡ ਪਾਠ ਸਾਹਿਬ, ਜਿਸ ਬਾਣੀ ਦਾ ਅਖੰਡ ਪਾਠ ਸਾਹਿਬ ਕਰਵਾਉਣ ਲੱਗੇ, ਕੀ ਤੇ ਭਰੋਸਾ ਨਹੀਂ? ਭਰੋਸਾ ਤਾਂ ਤੂੰ ਪੌਣ ਤੇ ਰੱਖੀ ਬੈਠਾ ਹੈ ਕਿ ਦੀ ਪੌਣੇ ਅਖੰਡ ਪਾਠ ਸਾਹਿਬ ਆਰੰਭ ਹੋ ਜਾਣਾ ਹੈ। ਨਹੀਂ ਭਲਿਆ, ਗੁਰੂ ਤੇ ਭਰੋਸਾ ਰੱਖ। ਸਮਾਂ ਦਾ ਆਪਣੀ ਚੱਲ ਚੱਲਦੇ ਤਾਂ ਮਨੁੱਖ ਦੀਆਂ ਵੱਡੀਆਂ ਪਾਈਆਂ ਹੋਈਆਂ ਨੇ। ਇਹ ਮਨੁੱਖ ਨੇ ਸਮੇਂ ਨੂੰ ਗਿਣਿਆ ਮਿਣਿਆ ਹੋਇਆ ਹੈ ਕਿ ਆਹ ਸਮਾਂ ਇਸ ਤਰ੍ਹਾਂ ਦਾ, ਇਸ ਤਰ੍ਹਾਂ ਦਾ ਹੈ। ਗੁਰੂ ਤਾਂ ਹਰ ਸਮੇਂ ਸਿੱਖ ਤੇ ਬਖਸ਼ਿਸ਼ ਕਰਦਾ ਹੈ, ਰਹਿਮਤ ਕਰਦਾ ਹੈ। ਕਿਸੇ ਸ਼ਗਨ ਨੂੰ, ਕਿਸੇ ਅਪਸ਼ਗਨ ਨੂੰ ਨਾ ਮੰਨਿਆ ਕਰ, ਗੁਰੂ ਤੇ ਭਰੋਸਾ ਰੱਖਿਆ ਕਰ, ਗੁਰੂ ਤੇ ਵਿਸ਼ਵਾਸ ਰੱਖਿਆ ਕਰ। ਜਦੋਂ ਤੂੰ ਗੁਰੂ ਤੇ ਭਰੋਸਾ ਰੱਖੇਗਾ, ਗੁਰੂ ਤੇ ਵਿਸ਼ਵਾਸ ਰੱਖੇਗਾ, ਗੁਰੂ ਤੇਰੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦੇਗਾ। ਸਮੇਂ ਦੀਆਂ ਵਿਚਾਰਾਂ ਨਾ ਕਰਿਆ ਕਰ। ਸਿੱਖ ਕਦੇ ਵੀ ਸਮੇਂ ਦੀ ਇਸ ਤਰ੍ਹਾਂ ਦੀ ਵਿਚਾਰ ਨਹੀਂ ਕਰਦਾ ਹੁੰਦਾ।